ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅ, ਦੋਸਤੋ, ਅੱਜ ਤੁਹਾਡੇ ਨਾਲ ਇੱਕ ਵੀਡੀਓ ਜਿਹੜੀ ਸ਼ੇਅਰ ਕਰਨ ਨੂੰ ਜੀ ਕਰਦਾ ਸੀ, ਬਹੁਤ ਹੀ ਕੰਮ ਦੀ ਵੀਡੀਓ ਆ ਸਾਰਿਆਂ ਵਾਸਤੇ। ਅ, ਤਕਰੀਬਨ ਅਜਮਾਇਆ ਹੋਇਆ ਟੋਟਕਾ ਕਹਿ ਸਕਦੇ ਆ ਮੇਰਾ ਆਪਣਾ। ਅ, ਜਿਨ੍ਹਾਂ ਅ, ਵੀਰਾਂ ਨੂੰ ਜਾਂ ਭੈਣਾਂ ਨੂੰ ਜਾਂ ਬੱਚਿਆਂ ਨੂੰ ਖੰਘ ਛਿੜਦੀ ਹੈ, ਜਿਵੇਂ ਹੁਣ ਸਰਦੀਆਂ ਦਾ ਮੌਸਮ ਆ, ਖੰਘ ਜਿਹੜੀ ਬਹੁਤ ਛਿੜਦੀ ਹੈ, ਸੁੱਕੀ ਖੰਘ ਕਹਿ ਦਿੰਦੇ ਜਿਹਨੂੰ ਆਪਾਂ, ਤੇ ਉਹਨਾਂ ਵਾਸਤੇ ਜਿਹੜਾ ਨੁਸਖਾ ਬਹੁਤ ਹੀ ਕਾਰਗਰ ਆ ਤੇ ਬਿਲਕੁਲ ਆਪਣੇ ਘਰ ਦੇ ਵਿੱਚ ਜਿਹੜਾ ਇਹ ਨੁਸਖਾ ਪਿਆ ਹੁੰਦਾ, ਸੋ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਜੇ ਤਾਂ ਛੋਟੇ ਬੱਚੇ ਨੂੰ ਤੁਸੀਂ ਖੰਘ ਛਿੜਦੀ ਆ ਤਾਂ ਉਹਨੂੰ ਤਾਂ ਤੁਸੀਂ ਇੱਕ ਜਿਹੜਾ ਆਪਣੇ ਘਰੇ ਸ਼ਹਿਦ ਪਿਆ ਹੁੰਦਾ, ਆਮ ਘਰਾਂ ਦੇ ਵਿੱਚ ਸ਼ਹਿਦ ਮਿਲ ਜਾਂਦਾ, ਇੱਕ ਸ਼ਹਿਦ ਅੱਧਾ ਚਮਚ ਲੈ ਲੈਣਾ ਤੇ ਉਹਦੇ ਵਿੱਚ ਜਿਹੜਾ ਅਦਰਕ ਦਾ ਰਸ ਕੱਢ ਕੇ ਥੋੜ੍ਹਾ ਜਿਹਾ ਪਾ ਲੈਣਾ, ਦੋ ਬੂੰਦਾਂ ਤਿੰਨ ਬੂੰਦਾਂ, ਤੇ ਉਹ ਬੱਚੇ ਨੂੰ ਦੇਣੀਆਂ। ਜਿਸ ਤਰ੍ਹਾਂ ਹੀ ਤੁਸੀਂ ਬੱਚੇ ਨੂੰ ਬੂੰਦਾਂ ਦਿਓਗੇ ਤੇ ਨਾਲ ਦੀ ਨਾਲ ਹੀ ਜਿਹੜੀ ਬੱਚੇ ਦੀ ਖੰਘ ਰੁਕ ਜਾਏਗੀ। ਤੇ ਜਿਹੜੀ ਆਪਣੇ ਵੱਡੇ ਨੌਜਵਾਨ ਵੀਰਾਂ ਵਾਸਤੇ ਜਾਂ ਬੀਬੀਆਂ ਵਾਸਤੇ, ਜਦੋਂ ਰਾਤ ਨੂੰ ਕਈ ਵਾਰੀ ਸੁੱਕੀ ਖੰਘ ਛਿੜ ਜਾਂਦੀ ਆ, ਬਹੁਤ ਔਖਾ ਹੁੰਦਾ, ਕਿਉਂਕਿ ਮੈਂ ਇਹ ਜਿਹੜਾ ਆਪਦੇ ਤੇ ਨੂੰ ਟੋਟਕਾ ਅਜਮਾਇਆ ਹੋਇਆ ਤੁਹਾਨੂੰ ਦੱਸ ਰਿਹਾ, ਜਿਹੜਾ ਵੀ ਬਿਲਕੁਲ ਸਹੀ ਆ ਤੇ ਘਰਾਂ ਦੇ ਵਿੱਚ ਹੀ ਆਪਣੇ ਜਿਹੜੀ ਸਾਰੀ ਚੀਜ਼ ਪਈ ਹੁੰਦੀ ਆ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਜੇ ਕੋਈ ਨੌਜਵਾਨ ਵੀਰ ਨੂੰ ਜਾਂ ਭੈਣ ਨੂੰ ਜਾਂ ਕਿਸੇ ਵੀ ਬਜ਼ੁਰਗ ਨੂੰ ਖੰਘ ਛਿੜ ਜਾਂਦੀ ਹੈ ਸੁੱਕੀ, ਉਹਦੇ ਵਾਸਤੇ ਤੁਸੀਂ ਕੀ ਕਰਨਾ, ਉਹਦੇ ਵਾਸਤੇ ਵੀ ਇੱਕ ਸ਼ਹਿਦ ਲੈਣਾ। ਸ਼ਹਿਦ ਦੇ ਦੀ ਜਿਹੜੀ ਸ਼ੀਸ਼ੀ ਇੱਕ ਛੋਟੀ ਲੈ ਲਓ ਦੁਕਾਨ ਤੋਂ ਕਿਤੋਂ ਵੀ, ਤੇ ਘਰ ਦੇ ਵਿੱਚ ਅਦਰਕ ਆਪਣੇ ਆਮ ਹੀ ਹੁੰਦਾ, ਅਦਰਕ ਦਾ ਇੱਕ ਟੁਕੜਾ ਕੱਟਣਾ, ਇੱਕ ਛੋਟੀ ਫਾੜੀ ਕੱਟਣੀ ਆ, ਉਹ ਫਾੜੀ ਕੱਟ ਕੇ ਸ਼ਹਿਦ ਦੇ ਵਿੱਚ ਡੁਬੋ ਕੇ ਉਹਨੂੰ ਆਪਣੇ ਮੂੰਹ ਵਿੱਚ ਰੱਖਣਾ ਤੇ ਚੱਬਣਾ। ਜਿਸ ਤਰ੍ਹਾਂ ਤੁਸੀਂ ਚੱਬਣਾ ਸ਼ੁਰੂ ਕਰੋਗੇ ਤੇ ਨਾਲ ਦੀ ਨਾਲ ਹੀ ਜਿਹੜੀ ਖੰਘ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੁੱਕੀ ਖੰਘ ਬਿਲਕੁਲ ਨਹੀਂ ਛਿੜਦੀ। ਤੇ ਜਿੰਨਾ ਮੇਰੇ ਵੀਰਾਂ ਨੇ ਇਹ ਟੋਟਕਾ ਅਪਣਾਇਆ ਜਾਂ ਅਪਣਾ ਕੇ ਦੇਖਿਆ ਹੋਇਆ, ਉਹ ਵੀ ਅੱਗੇ ਸ਼ੇਅਰ ਕਰਿਓ, ਤੇ ਜਿਨ੍ਹਾਂ ਨੇ ਨਹੀਂ ਅਪਣਾਇਆ ਉਹ ਵੀ ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਨਾ ਕਿਸੇ ਵੀਰ ਭੈਣ ਦਾ ਜਾਂ ਬੱਚੇ ਦਾ ਜਿਹੜਾ ਫਾਇਦਾ ਹੋ ਸਕੇ। ਧੰਨਵਾਦ।